ਪਿੰਡਾਂ ਦੇ ਵਿੱਚ ਪਿੰਡਾਂ 'ਚ ਹੀ ਵਿਆਹ ਹੋਣ ਲੱਗ ਗਏ।
ਹਾਂ, ਵੇਖੋ, ਕਹਿੰਦੇ ਸੀ, ਵਿਆਹ ਹੋ ਗਏ।
ਜਿਹਨੂੰ ਭੈਣ ਕਹਿੰਦੇ ਸੀ, ਭੈਣਾਂ ਨਾਲ ਹੀ ਵਿਆਹ 80 ਦੇ ਦਹਾਕੇ ਤੋਂ ਪਹਿਲਾਂ ਵਾਲੀਆਂ ਪੰਜਾਬੀ ਫਿਲਮਾਂ 'ਚ ਪਿੰਡ ਦੇ ਹੀ ਕੁੜੀ ਮੁੰਡੇ ਦਾ ਪਿਆਰ ਦਿਖਾਇਆ
ਦਿਖਾਇਆ ਜਾਂਦਾ ਸੀ। ਜਦੋਂ ਅਸੀਂ ਬਗਾਨੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਸੀ ਤੇ ਧੀਆਂ ਬਣਾ ਕੇ ਵਿਆਹੁੰਦੇ ਸੀ। ਬਗਾਨੇ ਰੋਮਾਂਸ ਨੂੰ ਬੰਦਾ ਵੇਖ ਕੇ ਤਾੜੀਆਂ ਮਾਰਦਾ ਨਾ, ਮੁਸ਼ਕੜੀਆਂ ਵੀ ਹੱਸਦਾ। ਬਗਾਨਾ ਰੋਮਾਂਸ ਹੈ ਨਾ, ਜੇ ਆਪਦੇ ਘਰੇ ਉਹ ਰੋਮਾਂਸ ਆ ਜੇ ਫਿਰ ਪਤਾ ਲੱਗਦਾ ਵੀ ਆਹ ਕੀ ਹੋ ਗਿਆ।
ਪਿੰਡਾਂ ਦੇ ਵਿੱਚ ਅਕਸਰ ਆਪਾਂ ਜੇ ਪਿੰਡ ਦਾ ਕੋਈ ਜਮਾਈ ਹੁੰਦਾ ਸੀ, ਧੀ ਵਿਆਹੀ ਜਾਂਦੀ ਸੀ ਜਾਂ ਉਹਦਾ ਘਰ ਵਾਲਾ ਜਾਂ ਪ੍ਰਾਹੁਣਾ ਜਿਹਨੂੰ ਕਹਿੰਦੇ ਨੇ ਆਉਂਦਾ ਸੀ, ਤਾਂ ਸਾਰਾ ਪਿੰਡ ਉਹਨੂੰ ਆਪਦਾ ਜਮਾਈ ਸਮਝਦਾ
ਜੀ, ਬਾਕਾਇਦਾ ਵੀ ਭਾਈ ਸਾਡੀ ਧੀ ਜਮਾਈ ਹਾਂ।
ਸਮਝਦਾ। ਪਰ ਅੱਜ ਕੁਝ ਕਹਾਣੀ ਪੰਜਾਬ ਦੀ ਹੋਰ ਆ, ਬਹੁਤਿਆਂ ਪਿੰਡਾਂ ਦੇ ਵਿੱਚ ਪਿੰਡਾਂ 'ਚ ਹੀ ਵਿਆਹ ਹੋਣ ਲੱਗ ਗਏ।
ਹਾਂ, ਵੇਖੋ,
ਜਿਹਨੂੰ ਭੈਣ ਕਹਿੰਦੇ ਸੀ, ਭੈਣਾਂ ਨਾਲ ਹੀ ਵਿਆਹ
ਹੋ ਗਏ, ਤੇ ਉੱਥੇ ਫਿਰ ਥੋੜਾ ਜਿਹੜਾ ਨੈਤਿਕਤਾ ਹੱਲ ਗਈ ਨਾ।
ਇਹੀ ਗਾਣੇ, ਇਹੀ ਸਮਾਜ, ਇਹੀ ਫਿਲਮਾਂ ਜ਼ਿੰਮੇਵਾਰ ਨੇ ਉਹਦੀਆਂ।
ਨਹੀਂ, ਇਹ ਫਿਲਮਾਂ ਜ਼ਿੰਮੇਵਾਰ ਨੇ ਸਮਾਜ ਤੇ ਫਿਲਮਾਂ,
ਕਿਉਂਕਿ ਪੰਜਾਬੀ ਫਿਲਮਾਂ ਜਦੋਂ ਵੀ ਬਣੀਆਂ ਨੇ ਤਾਂ ਪੰਜਾਬੀ ਫਿਲਮਾਂ ਦੇ ਵਿੱਚ ਜੋ ਇਸ਼ਕ ਮੁਹੱਬਤ, ਜੋ ਪਿਆਰ ਦੀਆਂ ਸਾਂਝਾਂ ਦਿਖਾਈਆਂ ਗਈਆਂ, ਉਹ ਪਿੰਡ ਦੀ ਕੁੜੀ ਨਾਲ ਹੀ ਦਿਖਾਈਆਂ ਗਈਆਂ।
ਇਹ ਵੀ ਮਾੜੀ ਗੱਲ ਹੈ ਬਿਲਕੁਲ, ਕੋਈ ਇਹੋ ਜਿਹੀ ਗੱਲ ਨਹੀਂ ਜੇ ਕੋਈ ਕਰਦਾ।
ਤੁਸੀਂ ਵੀ ਦੇਖਿਆ ਹੋਣਗੀਆਂ ਜੋ ਪੰਜਾਬੀ ਫਿਲਮਾਂ ਪਹਿਲਾਂ ਬਣਦੀਆਂ ਸੀ।
ਹਾਂ,
80 ਦੇ ਦਹਾਕੇ ਤੋਂ ਪਹਿਲਾਂ ਵਾਲੀਆਂ ਪੰਜਾਬੀ ਫਿਲਮਾਂ 'ਚ ਪਿੰਡ ਦੇ ਹੀ ਕੁੜੀ ਮੁੰਡੇ ਦਾ ਪਿਆਰ ਦਿਖਾਇਆ
ਜਾਂਦਾ ਸੀ ਅਕਸਰ। ਤਾਂ ਕਿ ਇਹਦੇ ਨਾਲ ਵੇਖੋ ਕਿੱਥੇ ਤਾਂ ਕਹਿੰਦੇ ਵੀ ਸਾਡਾ ਭਰਾ ਹੈ, ਜਾਂ ਕਹਿੰਦੇ ਵੀ ਸਾਡੇ ਪਿੰਡ ਦੀ ਭਾਈ ਧੀ ਹੈ, ਠੀਕ ਹੈ ਨਾ, ਕਿੱਥੇ ਉਹਨਾਂ ਨੂੰ ਉਸੇ ਪਿੰਡ ਦੀ ਬਹੂ ਬਣਾਤਾ, ਠੀਕ ਹੈ ਨਾ। ਇਹ ਯੂਰਪ ਦਾ ਜਿਹੜਾ ਪ੍ਰਭਾਵ ਪਿਆ ਨਾ, ਯੂਰਪ ਦਾ ਪ੍ਰਭਾਵ ਪਿਆ, ਅਖੌਤੀ ਜਿਹਨੂੰ ਅਸੀਂ ਅਗਾਂਹ ਵਧੂ ਵਿਚਾਰ ਕਹਿੰਦੇ ਆ, ਅਗਾਂਹ ਵਧੂ ਕੋਈ ਨਹੀਂ, ਨੈਤਿਕਤਾ ਦਾ ਨਿਗਾਰ ਨੂੰ ਅਗਾਂਹ ਵਧੂ ਵਿਚਾਰ ਨਹੀਂ ਕਿਹਾ ਜਾਂਦਾ। ਉੱਥੇ ਰਿਸ਼ਤਿਆਂ ਤੇ ਸੱਟ ਵੱਜੀ ਹੈ, ਨਹੀਂ ਤਾਂ ਹਰ ਬੰਦਾ ਤੁਹਾਡੇ ਤੇ ਭਰੋਸਾ ਕਰਦਾ ਸੀ, ਉਹ ਵੀ ਤਾਂ ਤੁਹਾਡੇ ਰਿਸ਼ਤੇ ਸੀ। ਜੋ ਅਸੀਂ ਬਗਾਨੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਸੀ ਤੇ ਧੀਆਂ ਬਣਾ ਕੇ ਵਿਆਹੁੰਦੇ ਸੀ। ਵੇਖੋ ਕਿੱਡਾ ਕਿਰਦਾਰ ਸੀ ਨਾ। ਬਗਾਨਾ ਤੁਹਾਨੂੰ ਲੁੱਟਣ ਆਉਂਦਾ, ਉਹਨਾਂ ਤੋਂ ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਛੁਡਾਉਂਦੇ ਹੋ ਔਰ ਛੁਡਾ ਕੇ ਉਹਨਾਂ ਨੂੰ ਧੀਆਂ ਭੈਣਾਂ ਬਣਾ ਕੇ ਫਿਰ ਉਹਨਾਂ ਦੀ ਸ਼ਾਦੀ ਕਰਦੇ ਹੋ। ਕਦੇ ਉਹਨਾਂ ਨਾਲ ਨੱਚੇ ਤਾਂ ਨਹੀਂ ਉਹ? ਨਾ ਭਾਈ, ਧੀਆਂ ਧੀਆਂ ਬਣਾ ਕੇ ਰੱਖੀਆਂ ਸੀ। ਇਹੋ ਜਿਹੀ ਚੀਜ਼ ਤੇ ਸਾਨੂੰ ਸੱਟ ਵੱਜਦੀ ਹੈ ਜਿਹੜੀ ਨਾ, ਉਹ ਚੰਗੀ ਨਹੀਂ। ਇਹਦੇ ਵਿੱਚ ਮੈਂ ਤਾਂ ਇਸ ਚੀਜ਼ ਨੂੰ ਗਿਰਾਵਟ ਮੰਨਦਾ।
ਇਹ ਗੱਲ ਤੁਸੀਂ ਕਹੀ ਹੈ, ਕਹਿੰਦੇ ਵੀ ਜਿਹੜਾ ਇਸ਼ਕ ਮੁਸ਼ਕ ਜਾਂ ਜਵਾਨੀ ਦੀ ਜ਼ੋਰ ਆ, ਉਹ 18 ਤੋਂ ਲੈ ਕੇ 35-40 ਸਾਲ ਤੱਕ ਹੁੰਦਾ ਲਗਭਗ। ਚਮਕੀਲੇ ਨੂੰ ਦੇਖਣ ਵਾਲੇ ਜਾਂ ਜੋ ਚਮਕੀਲੇ ਤੇ ਫਿਲਮ ਬਣੀ ਆ ਸੁਣਨ ਵਾਲੇ ਵੱਡੀ ਗਿਣਤੀ 'ਚ ਨੇ ਲੋਕ, ਕਿ ਉਹਨਾਂ ਨੂੰ ਆਪਣੇ ਪਰਿਵਾਰਾਂ ਦੀ, ਆਪਣੇ ਧੀਆਂ ਦੀ, ਆਪਣੇ ਪੁੱਤਾਂ ਦੀ ਚਿੰਤਾ ਨਹੀਂ
ਹੋਣੀ ਚਾਹੀਦੀ ਸੀ? ਕਈ ਵਾਰੀ ਬਗਾਨੇ ਰੋਮਾਂਸ ਨੂੰ ਬੰਦਾ ਵੇਖ ਕੇ ਤਾੜੀਆਂ ਮਾਰਦਾ ਨਾ, ਮੁਸ਼ਕੜੀਆਂ ਵੀ ਹੱਸਦਾ। ਬਗਾਨਾ ਰੋਮਾਂਸ ਹੈ ਨਾ, ਜੇ ਆਪਦੇ ਘਰੇ ਉਹ ਰੋਮਾਂਸ ਆ ਜੇ ਫਿਰ ਪਤਾ ਲੱਗਦਾ ਵੀ ਆਹ ਕੀ ਹੋ ਗਿਆ।
ਉੱਥੇ ਆ ਕੇ ਮਾਰ ਖਾਂਦੇ ਨੇ। ਨੈਤਿਕਤਾ ਨੂੰ ਇਹ ਸੋਚਦਾ ਵੀ ਬਗਾਨਿਆਂ ਵਾਸਤੇ, ਆਪਦੇ ਵਾਸਤੇ ਨਹੀਂ ਹੈ।
ਹੋ ਸਕਦਾ ਆਪਣੀ ਜਿਹੜੀ ਇੰਟਰਵਿਊ ਇਹਦੇ ਥੱਲੇ ਵੀ ਆ ਲਾਈਨ ਲੱਗ ਜੇ ਗਾਲਾਂ ਦੀ, ਆਪਣੀ ਏਜ ਦੇ, ਤੁਹਾਡੀ ਏਜ ਦੇ, ਮੇਰੀ ਏਜ
ਬਕਾਇਦਾ ਲੱਗੂਗੀ। ਬਕਾਇਦਾ ਲੱਗੂਗੀ, ਕਿਉਂਕਿ ਮੈਂ ਤਾਂ ਜਦੋਂ ਗਾਲਾਂ ਦੇਣਾ ਤੋਂ ਨਹੀਂ ਡਰਦਾ। ਮੈਂ ਜਦੋਂ ਨੈਤਿਕ ਤੋਂ ਬੰਦਾ ਅਨੈਤਿਕ ਹੁੰਦਾ, ਮੈਂ ਉਹਨੂੰ ਇਸ਼ਾਰਾ ਕਰ ਦਿੰਦਾ ਵੀ ਅਨੈਤਿਕਤਾ ਹੈ। ਉਸ ਅਨੈਤਿਕਤਾ ਨੂੰ ਅਸੀਂ ਕਦੇ ਪ੍ਰਵਾਨ ਨਹੀਂ ਕਰਦੇ।